ਦੋਸਤੋ, ਸਤਿ ਸ਼੍ਰੀ ਅਕਾਲ ਜੀ। ਇੱਕ ਵਾਰੀ ਫੇਰ ਆਪਰੇਸ਼ਨ ਸਿੰਦੂਰ, ਯਾਨੀ ਕਿ ਹਿੰਦੁਸਤਾਨ ਤੇ ਪਾਕਿਸਤਾਨ ਦੀ ਗਹਿ ਗੱਚ ਲੜਾਈ ਦੇ ਉੱਪਰ ਤਾਜ਼ਾ ਅਪਡੇਟਸ ਅਸੀਂ ਦੇਣ ਲੱਗੇ ਆ। ਸੋ ਰਾਤ ਵੀ ਕੱਲ ਬੀਤੀ ਰਾਤ ਦੀ ਜੇ ਆਪਾਂ ਗੱਲਬਾਤ ਕਰੀਏ ਤਾਂ ਬੀਤੀ ਰਾਤ ਵੀ ਪਾਕਿਸਤਾਨ ਦੀਆਂ ਨਾਪਾਕ ਹਰਕਤਾਂ ਦੇਖਣ ਨੂੰ ਮਿਲੀਆਂ, ਜਿੱਥੇ ਉਹਨਾਂ ਨੇ ਬਠਿੰਡਾ ਦੇ ਕਈ ਇਲਾਕਿਆਂ ਦੇ ਵਿੱਚ ਜਿਹਨੂੰ ਡਰੋਨ ਹਮਲੇ ਕੀਤੇ, ਉੱਥੇ ਅੱਜ ਸਵੇਰੇ ਸਵੇਰੇ 8:35 ਮਿੰਟ ਤੇ ਜਲੰਧਰ ਦੇ ਵਿੱਚ ਤਿੰਨ ਧਮਾਕੇ ਸੁਣਾਈ ਦਿੱਤੇ। ਦਰਅਸਲ ਜਲੰਧਰ ਦੇ ਲੋਕ ਡਰੇ ਹੋਏ ਨੇ। ਉਧਰੋਂ ਦੂਜੇ ਪਾਸੇ ਡੀਸੀ, ਡਿਪਟੀ ਕਮਿਸ਼ਨਰ ਜਲੰਧਰ ਨੇ ਕਿਹਾ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈ, ਜਿਹੜੀਆਂ ਉੱਚੀਆਂ ਇਮਾਰਤਾਂ ਨੇ ਜਾਂ ਫਿਰ ਮਾਲ ਨੇ, ਉਹਨਾਂ ਨੂੰ ਬੰਦ ਰੱਖਿਆ ਜਾਵੇ, ਭੀੜ ਭਾੜ ਵਾਲੀ ਥਾਵਾਂ ਤੇ ਨਾ ਜਾਇਆ ਜਾਵੇ। ਡਿਪਟੀ ਕਮਿਸ਼ਨਰ ਜਲੰਧਰ ਵੱਲੋਂ ਇਹ ਫਰਮਾਨ ਜਾਰੀ ਕੀਤੇ ਗਏ ਨੇ। ਉਧਰੋਂ ਮੰਡ ਮੌੜ ਪਿੰਡ ਦੇ ਵਿੱਚ ਮਿਜ਼ਾਈਲ ਦੇ ਟੁਕੜੇ ਮਿਲੇ ਨੇ। ਜਲੰਧਰ ਦੇ ਵਿੱਚ ਤਿੰਨ ਧਮਾਕੇ ਸੁਣੇ ਨੇ। ਹੁਣ ਤੱਕ ਦੀ ਸਭ ਤੋਂ ਵੱਡੀ ਜਿਹੜੀ ਅਪਡੇਟ ਹੈ, ਉਹ ਤੁਹਾਡੇ ਨਾਲ ਨਸ਼ਰ ਕਰ ਰਿਹਾ ਕਿ ਜਲੰਧਰ ਦੇ ਵਿੱਚ ਸਵੇਰੇ ਸਵੇਰੇ 8:35 ਮਿੰਟ ਦੇ ਤਿੰਨ ਧਮਾਕਿਆਂ ਦੀ ਆਵਾਜ਼ ਸੁਣਾਈ ਦਿੰਦੀ ਹੈ ਔਰ ਮੰਡ ਮੌੜ ਪਿੰਡ ਦੇ ਵਿੱਚ ਮਿਜ਼ਾਈਲ ਦੇ ਟੁਕੜੇ ਵੇਖਣ ਨੂੰ ਮਿਲਦੇ ਨੇ। ਉਸ ਤੋਂ ਬਾਅਦ ਤੁਰੰਤ ਉੱਥੇ ਪੁਲਿਸ ਤੇ ਫੌਜ ਦੇ ਅਧਿਕਾਰੀ ਪਹੁੰਚਦੇ ਨੇ ਤੇ ਉਸ ਨੂੰ ਕਬਜ਼ੇ ਵਿੱਚ ਲੈ ਲੈਂਦੇ ਨੇ। ਜਲੰਧਰ ਦੀ ਇਹ ਤਾਜ਼ਾ ਅਪਡੇਟਸ। ਜਲੰਧਰ ਦੇ ਨਾਲ ਨਾਲ ਉਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਵੀ ਹਾਈ ਅਲਰਟ ਕਰ ਦਿੱਤਾ ਗਿਆ। ਅੰਮ੍ਰਿਤਸਰ ਦੇ ਵਿੱਚ ਵੀ ਹਾਈ ਅਲਰਟ ਹੈ, ਕਿਉਂਕਿ ਪਾਕਿਸਤਾਨ ਵੱਲੋਂ ਡਰੋਨ ਹਮਲੇ, ਪਾਕਿਸਤਾਨ ਵੱਲੋਂ ਜਿਹੜੀਆਂ ਮਿਜ਼ਾਈਲਾਂ ਉਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਹਾਲਾਂਕਿ ਸਾਡੀਆਂ ਭਾਰਤੀ ਫੌਜਾਂ ਪੂਰੀ ਤਰ੍ਹਾਂ ਸਰਗਰਮ ਨੇ, ਭਾਰਤੀ ਫੌਜਾਂ ਮੂੰਹ ਤੋੜ ਜਵਾਬ ਦੇ ਰਹੀਆਂ ਨੇ। ਪਾਕਿਸਤਾਨ ਦੇ ਵਿੱਚ ਵੀ ਹਮਲੇ ਜਿਹੜੇ ਨੇ ਭਾਰਤੀ ਫੌਜਾਂ ਵੱਲੋਂ ਉਹ ਕੀਤੇ ਜਾ ਰਹੇ ਨੇ। ਦੂਜੇ ਪਾਸੇ ਐਨਸੀਏ ਦੀ ਬੈਠਕ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਵੱਲੋਂ ਬੁਲਾਈ ਗਈ ਹੈ। ਉਧਰੋਂ G7 ਦੇਸ਼ਾਂ ਨੇ ਵੀ ਕਿਹਾ, ਹਿੰਦੁਸਤਾਨ ਤੇ ਪਾਕਿਸਤਾਨ ਨੂੰ ਬੇਨਤੀ ਕੀਤੀ ਹੈ ਕਿ ਲੜਾਈ ਨੂੰ ਤੁਰੰਤ ਗੱਲਬਾਤ ਦੇ ਰਾਹੀਂ ਖਤਮ ਕੀਤਾ ਜਾਵੇ, ਕਿਉਂਕਿ ਉਹਨਾਂ ਨੂੰ ਆਮ ਲੋਕਾਂ ਦੀ ਚਿੰਤਾ ਹੈ। ਆਮ ਲੋਕ ਮਾਰੇ ਜਾ ਰਹੇ ਨੇ, ਆਮ ਲੋਕਾਂ ਦੇ ਉੱਪਰ ਹਮਲੇ ਕੀਤੇ ਜਾ ਰਹੇ ਨੇ। ਉਧਰੋਂ ਪਠਾਨਕੋਟ ਦੀ ਜੇ ਗੱਲ ਕਰੀਏ, ਗੁਰਦਾਸਪੁਰ ਦੀ ਗੱਲ ਕਰੀਏ ਜਾਂ ਫਿਰ ਬਠਿੰਡਾ ਦੀ ਗੱਲ ਕਰੀਏ, ਜਲੰਧਰ ਦੀ ਗੱਲ ਕਰੀਏ ਜਾਂ ਤਰਨਤਾਰਨ ਦੀ ਗੱਲ ਕਰੀਏ, ਤਾਂ ਹਰ ਥਾਂ ਤੇ ਡਰੋਨ ਹਮਲੇ, ਮਿਜ਼ਾਈਲਾਂ ਨਾਲ ਹਮਲੇ ਕੀਤੇ ਜਾ ਰਹੇ ਨੇ। ਲੋਕ ਡਰੇ ਹੋਏ ਨੇ। ਕੱਲ ਵੀ ਡਰੋਨ ਹਮਲੇ ਦੇ ਵਿੱਚ ਤਿੰਨ ਜਿਹੜੇ ਨੇ ਉਹ ਜ਼ਖਮੀ ਹੋਏ ਸੀ, ਜਿਨ੍ਹਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਅੰਮ੍ਰਿਤਸਰ ਦੇ ਖਾਲਸਾ ਆਰਮੀ ਕੈਂਟ ਬੇਸ ਦੇ ਉੱਪਰ ਵੀ ਡਰੋਨ ਦੇਖਿਆ ਗਿਆ। ਸਭ ਤੋਂ ਵੱਡੀ ਗੱਲ, ਮੇਨ ਬੇਸ ਹੈ ਔਰ ਉੱਥੇ ਡਰੋਨ ਦਿਖਣਾ, ਜਿਹਨੂੰ ਕਹਿ ਸਕਦੇ ਹਾਂ, ਬਹੁਤੀ ਚੰਗੀ ਗੱਲ ਨਹੀਂ ਹੈਗੀ। ਉਧਰੋਂ ਪਾਕਿਸਤਾਨ ਵੱਲੋਂ ਲਗਾਤਾਰ ਡਰੋਨ ਜਿਹੜੇ ਨੇ ਉਹ ਛੱਡੇ ਜਾ ਰਹੇ ਨੇ। ਹਾਲਾਂਕਿ ਕੱਲ ਅੰਦਾਜ਼ਾ ਲਾਇਆ ਜਾ ਸਕਦਾ ਸੀ, ਲਾਇਆ ਜਾ ਰਿਹਾ ਸੀ ਕਿ ਸ਼ਾਇਦ ਇਹ ਗਤੀਵਿਧੀਆਂ ਜਿਹੜੀਆਂ ਪਾਕਿਸਤਾਨ ਵੱਲੋਂ ਘੱਟ ਹੋਣ, ਪਰ ਜਿਵੇਂ ਹੀ ਸ਼ਾਮ ਦੇ 5 ਤੋਂ ਲੈ ਕੇ 7 ਵੱਜਦੇ ਨੇ, ਉਸ ਤੋਂ ਬਾਅਦ ਨਾਲ ਦੀ ਨਾਲ ਪਾਕਿਸਤਾਨ ਵੱਲੋਂ ਕਾਰਵਾਈ ਸ਼ੁਰੂ ਹੋ ਜਾਂਦੀ ਹੈ ਹਿੰਦੁਸਤਾਨ ਦੇ ਖਿਲਾਫ। ਹਿੰਦੁਸਤਾਨ ਦੀ ਫੌਜ ਵੀ ਘੱਟ ਨਹੀਂ, ਹਿੰਦੁਸਤਾਨ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਜਾ ਰਹੀ ਹੈ। ਪਠਾਨਕੋਟ, ਗੁਰਦਾਸਪੁਰ, ਹਰ ਥਾਂ ਤੇ ਮਿਜ਼ਾਈਲ ਦੇ ਟੁਕੜੇ ਮਿਲਣਾ, ਹਰ ਥਾਂ ਤੇ ਡਰੋਨ ਜਿਹੜੇ ਨੇ ਡਿੱਗਣਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਹਾਦਸਿਆਂ ਦੇ ਵਿੱਚ ਹਾਲੇ ਤੱਕ ਕੋਈ ਵੀ ਜਾਨੀ ਨੁਕਸਾਨ ਜਿਹੜਾ ਹੈ ਉਹ ਸਾਹਮਣੇ ਨਹੀਂ ਆਇਆ, ਕਿਉਂਕਿ ਭਾਰਤੀ ਫੌਜ ਪੂਰੀ ਤਰ੍ਹਾਂ ਸਰਗਰਮ ਹੈ। ਭਾਰਤੀ ਫੌਜ ਪੂਰੀ ਤਰ੍ਹਾਂ ਡਰੋਨ ਨੂੰ ਅਸਮਾਨ ਦੇ ਵਿੱਚ ਹੀ ਨਾਸਤੋ ਨਾਬੂਦ ਕਰ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਭਾਰਤੀ ਫੌਜ ਪੂਰੀ ਤਰ੍ਹਾਂ ਚੁਕੰਨੀ ਹੈ ਪਾਕਿਸਤਾਨ ਦੇ ਖਿਲਾਫ। ਉਧਰ ਪਾਕਿਸਤਾਨ ਦੇ ਵਿੱਚ ਵੀ ਬੈਠਕ ਬੁਲਾ ਲਈ ਗਈ ਹੈ ਤਾਂ ਜੋ ਇਸ ਗੱਲ ਤੇ ਪੜਚੋਲ ਕੀਤੀ ਜਾਵੇ ਕਿ ਆਖਰਕਾਰ ਹਿੰਦੁਸਤਾਨ ਤੇ ਪਾਕਿਸਤਾਨ ਦੀ ਲੜਾਈ ਕਦ ਖਤਮ ਹੋਵੇਗੀ। ਜੇ G7 ਦੇਸ਼ਾਂ ਦੀ ਗੱਲ ਕਰੀਏ ਤਾਂ G7 ਦੇਸ਼ਾਂ ਨੇ ਹਿੰਦੁਸਤਾਨ ਤੇ ਪਾਕਿਸਤਾਨ ਨੂੰ ਬੇਨਤੀ ਕੀਤੀ ਹੈ ਸੋਸ਼ਲ ਮੀਡੀਆ ਤੇ ਇੱਕ ਚਿੱਠੀ ਪਾ ਕੇ, ਇੱਕ ਲੈਟਰ ਲਿਖ ਕੇ ਕਿ ਜਲਦੀ ਹੀ ਇਹ ਬੈਠ ਕੇ ਗੱਲਬਾਤ ਕਰਨ, ਕਿਉਂਕਿ ਆਮ ਲੋਕਾਂ ਦੀ ਜਾਨ ਜਿਹੜੀ ਹੈ ਉਹ ਜੋਖਮ ਦੇ ਵਿੱਚ ਪਈ ਹੋਈ ਹੈ। ਜੇਕਰ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ ਬਲੈਕ ਆਊਟ ਰਿਹਾ। ਪੰਜਾਬ ਦੇ ਵਿੱਚ ਸਨਾਟਾ ਜਿਹੜਾ ਹੈ ਉਹ 7 ਤੋਂ ਲੈ ਕੇ 8 ਵਜੇ ਤੋਂ ਬਾਅਦ ਸਨਾਟਾ ਛਾ ਜਾਂਦਾ ਹੈ। ਆਪਾਂ ਹੁਣ ਮੋਹਾਲੀ ਚੰਡੀਗੜ੍ਹ ਦੇ ਸਟੂਡੀਓ ਦੇ ਵਿੱਚ ਬੈਠ ਕੇ ਗੱਲਬਾਤ ਕਰ ਰਹੇ ਹਾਂ। ਰਾਤ ਨੂੰ 12, 12:30 ਵਜੇ ਜਦੋਂ ਸਟੂਡੀਓ ਦੇ ਵਿੱਚੋਂ ਵਿਹਲੇ ਹੋ ਕੇ ਜਾਂਦੇ ਹਾਂ ਤਾਂ ਉਸ ਤੋਂ ਬਾਅਦ ਇੱਦਾਂ ਲੱਗਦਾ ਕਿ ਜਿਵੇਂ ਸ਼ਹਿਰ ਦੇ ਵਿੱਚ ਕੋਈ ਵੀ ਪਰਿੰਦਾ ਨਾ ਹੋਵੇ, ਸ਼ਹਿਰ ਬਿਲਕੁਲ ਸੁੰਨਸਾਨ ਨਜ਼ਰ ਆ ਰਹੇ ਨੇ। ਰਾਤ ਦੇ ਸਮੇਂ ਸਾਰੀਆਂ ਦੁਕਾਨਾਂ, ਸਾਰੇ ਮਾਲ, PVR, ਜਿੰਨੇ ਵੀ ਸ਼ਾਪਿੰਗ ਕੰਪਲੈਕਸ ਹੈ, ਛੋਟੀਆਂ ਤੋਂ ਲੈ ਕੇ ਵੱਡੀਆਂ ਦੁਕਾਨਾਂ ਸਾਰੀਆਂ 8 ਵਜੇ ਤੋਂ ਬਾਅਦ ਬੰਦ ਕਰਨ ਦੇ ਫਰਮਾਨ ਜਿਹੜੇ ਨੇ ਉਹ ਜਾਰੀ ਕੀਤੇ ਹੋਏ ਨੇ। ਹਾਲਾਂਕਿ ਜਿਹੜਾ ਕੱਲ੍ਹ ਹਾਦਸਾ ਹੋਇਆ, ਉਸ ਹਾਦਸੇ ਦੇ ਵਿੱਚ ਉਹਨਾਂ ਨੇ ਸੂਤਰਾਂ ਦੇ ਹਵਾਲੇ ਨਾਲ ਗੱਲ ਸਾਹਮਣੇ ਆਈ ਕਿ ਉਹਨਾਂ ਨੇ ਘਰ ਦੇ ਵਿੱਚ ਲਾਈਟ ਲਾਈ ਹੋਈ ਸੀ, ਬਾਰਡਰ ਦੇ ਬਿਲਕੁਲ ਨੇੜੇ ਦਾ ਏਰੀਆ, ਇਸੇ ਕਰਕੇ ਡਰੋਨ ਦੇ ਨਾਲ ਹਮਲਾ ਕੀਤਾ ਗਿਆ, ਮਿਜ਼ਾਈਲ ਦੇ ਨਾਲ ਹਮਲਾ ਕੀਤਾ ਗਿਆ, ਜਿਸ ਵਿੱਚ ਕੱਲ੍ਹ ਅਸੀਂ ਦਿਖਾਇਆ ਸੀ ਕਿ ਫਰੀਦਕੋਟ ਵਿੱਚ ਜ਼ਖਮੀ ਹੋਏ ਨੇ ਇਹ ਲੋਕ। ਔਰ ਸਭ ਤੋਂ ਵੱਡੀ ਗੱਲ, ਜਲੰਧਰ ਵੱਲ ਇੱਕ ਵਾਰੀ ਫੇਰ ਆਪਾਂ ਰੁਖ ਕਰਦੇ ਹਾਂ। ਸਵੇਰੇ 8:35 ਤੇ ਤਿੰਨ ਧਮਾਕਿਆਂ ਦੀ ਆਵਾਜ਼ ਸੁਣਾਈ ਦਿੰਦੀ ਹੈ। ਇਹਨਾਂ ਧਮਾਕਿਆਂ ਦੇ ਵਿੱਚ ਹਾਲਾਂਕਿ ਹਤਾਹਤ ਕੋਈ ਖਬਰ ਸਾਹਮਣੇ ਨਹੀਂ ਆਈ, ਲੇਕਿਨ ਫਿਰ ਵੀ ਡਿਪਟੀ ਕਮਿਸ਼ਨਰ ਜਲੰਧਰ ਨੇ ਕਿਹਾ ਹੈ ਕਿ ਅਲਰਟ ਰਹੋ, ਚੁਕੰਨੇ ਰਹੋ, ਭੀੜ ਭਾੜ ਵਾਲੀਆਂ ਥਾਵਾਂ ਤੇ ਨਾ ਜਾਓ, ਉੱਚੀਆਂ ਇਮਾਰਤਾਂ ਤੇ ਮਾਲ ਦੇ ਵਿੱਚ ਪ੍ਰਵੇਸ਼ ਨਾ ਕਰੋ ਔਰ ਆਪਣਾ ਖਿਆਲ ਰੱਖੋ, ਲੇਕਿਨ ਪੈਨਿਕ ਹੋਣ ਦੀ ਕੋਈ ਵੀ ਲੋੜ ਨਹੀਂ ਹੈ। ਕੱਲ੍ਹ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਸ ਸਬੰਧ ਦੇ ਵਿੱਚ ਇੱਕ ਹੰਗਾਮੀ ਮੀਟਿੰਗ ਵੀ ਸੱਦੀ ਸੀ, ਜਿਹਦੇ ਵਿੱਚ 10 ਕੈਬਨਿਟ ਮੰਤਰੀਆਂ ਦੀ ਡਿਊਟੀ ਲਾਈ ਸੀ ਕਿ ਉਹ ਵੱਖ-ਵੱਖ ਬਾਰਡਰ ਏਰੀਏ ਵਿੱਚ ਜਾਣਗੇ ਤੇ ਉੱਥੋਂ ਦੇ ਸਥਿਤੀ ਬਾਰੇ ਜਾਇਜ਼ਾ ਲੈਣਗੇ ਤੇ ਲੋਕਾਂ ਨੂੰ ਹੌਸਲਾ ਦੇਣਗੇ ਕਿ ਘਬਰਾਉਣ ਦੀ ਲੋੜ ਨਹੀਂ, ਪੰਜਾਬ ਸਰਕਾਰ ਉਹਨਾਂ ਦੇ ਨਾਲ ਬਿਲਕੁਲ ਤਿਆਰ ਬਰ ਤਿਆਰ ਖੜੀ ਹੈ। ਲੋਕਾਂ ਦੇ ਹੌਸਲੇ ਬੁਲੰਦ ਹਨ, ਪਾਕਿਸਤਾਨ ਦਾ ਜਵਾਬ ਦੇਣ ਦੇ ਲਈ ਹਰ ਬੰਦਾ ਤਿਆਰ ਬਰ ਤਿਆਰ ਬੈਠਾ ਹੈ। ਲੇਕਿਨ ਗੱਲਬਾਤ ਦਾ ਸਿਲਸਿਲਾ ਕਿੱਥੋਂ ਨਿਕਲੂਗਾ, ਕੌਣ ਵਿੱਚ ਵਿਚਾਲੇ ਵਿਚੋਲਗੀ ਕਰੂਗਾ, ਇਹ ਹਲੇ ਤੈਅ ਨਹੀਂ ਹੋਇਆ, ਕਿਉਂਕਿ ਇੱਕ ਦੂਜੇ ਤੇ ਹਮਲੇ ਕਰਨ ਦੀ ਪ੍ਰਕਿਰਿਆ ਜਿਹੜੀ ਆ ਉਹ ਦਿਨ ਬਾਏ ਦਿਨ ਵੱਧਦੀ ਜਾ ਰਹੀ ਹੈ। ਹਾਲਾਂਕਿ ਇਹ ਸੋਚਿਆ ਸੀ ਕਿ 2 ਦਿਨ ਬੀਤਣ ਤੋਂ ਬਾਅਦ ਤੀਜੇ ਦਿਨ ਸ਼ਾਇਦ ਕੋਈ ਸ਼ਾਂਤੀ ਹੋਵੇ, ਲੇਕਿਨ ਤੀਸਰੇ ਦਿਨ ਵੀ ਸ਼ਾਂਤੀ ਨਹੀਂ ਰਹੀ। ਹੁਣ ਵੀ ਪਾਕਿਸਤਾਨ ਵੱਲੋਂ ਮਿਜ਼ਾਈਲਾਂ ਦੇ ਨਾਲ, ਡਰੋਨਾਂ ਦੇ ਨਾਲ ਭਾਰਤ ਤੇ ਹਮਲੇ ਜਿਹੜੇ ਨੇ ਉਹ ਜਾਰੀ ਨੇ।